ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਰਟ ਦਾ ਬੈਗ ਬਣਾਉਣਾ ਸਿੱਖਾਂਗੇ। ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਕੱਪੜੇ ਸਾਂਭਣੇ ਹੁੰਦੇ ਆ ਹਨਾ ਆਪਾਂ, ਤੇ ਆਪਣੇ ਕੋਲ ਕੋਈ ਬੈਗ ਨਹੀਂ ਹੁੰਦਾ, ਉਸ ਤਰ੍ਹਾਂ ਆਪਾਂ ਇੱਕ ਸ਼ਰਟ ਲੈ ਕੇ ਪੁਰਾਣੀ, ਉਹਦਾ ਆਪਾਂ ਬੈਗ ਰੈਡੀ ਕਰਾਂਗੇ। ਪਹਿਲਾਂ ਤਾਂ ਆਪਾਂ ਬਾਹਾਂ ਲਾ ਲਾਂਗੇ ਦੋਨੇ ਸਾਈਡ ਵਾਲੀਆਂ। ਇਸ ਤਰ੍ਹਾਂ ਬਾਹਾਂ ਲਾ ਕੇ ਉੱਪਰੋਂ ਵੀ ਆਪਾਂ ਇੰਨਾ ਕੁ ਕੱਪੜਾ ਕੱਢ ਦਾਂਗੇ। ਇੱਦਾਂ ਹੀ ਆਪਾਂ ਥੱਲੇ ਜਿਵੇਂ ਆ ਗੁਲਾਈ ਆ, ਇਹਨੂੰ ਆਪਾਂ ਸਿੱਧਾ ਮਿਲਾ ਲਾਂਗੇ, ਕਿਉਂਕਿ ਆਪਾਂ ਨੂੰ ਸਿਰਫ ਚੌਰਸ ਬੈਗ ਚਾਹੀਦਾ। ਹੁਣ ਆਪਾਂ ਇੱਥੋਂ ਵੀ ਸਿੱਧਾ ਮਿਲਾ ਲਾਂਗੇ, ਕਿਉਂਕਿ ਆ ਗੁਲਾਈ ਆ ਜੂਗੀ ਵਿੱਚ, ਫਿਰ ਆਪਣਾ ਬੈਗ ਆ ਜਿਹੜਾ ਉਹ ਸੈੱਟ ਨਹੀਂ ਹੋਣਾ ਹੈਗਾ। ਸੇਮ ਦੂਜੀ ਸਾਈਡ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਵੇਂ ਚਾਰ ਖੂੰਜੇ ਬਣ ਗਏ, ਇੱਧਰੋਂ ਵੀ ਸਾਢੇ ਤਿੰਨ ਤੇ ਨਿਸ਼ਾਨ ਲਗਾਵਾਂਗੇ ਤੇ ਇੱਧਰੋਂ ਵੀ ਸਾਢੇ ਤਿੰਨ ਤੇ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਚੌਰਸ ਡੱਬਾ ਚਾਰੇ ਖੂੰਜਿਆਂ ਤੇ ਬਣਾ ਲਾਂਗੇ ਆਪਾਂ। ਫਿਰ ਇਹਨਾਂ ਦੀ ਕਟਿੰਗ ਕਰ ਲਾਂਗੇ। ਹਾਂਜੀ, ਜਿਹੜੀ ਉਰੇ ਜੇਬ ਲੱਗੀ ਹੋਈ ਸੀ ਉਹ ਮੈਂ ਉਤਾਰਤੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿੱਥੇ ਆਪਾਂ ਖੂੰਜੇ ਬਣਾਏ ਨੇ ਇੱਥੋਂ ਇੱਧਰ ਨੂੰ ਆਪਾਂ ਦੋ ਇੰਚ ਤੇ ਨਿਸ਼ਾਨੀ ਲਗਾ ਦੇਣੀ ਹੈ, ਇੱਧਰੋਂ ਵੀ। ਹੁਣ ਆਪਾਂ ਜਿਹੜੀਆਂ ਬਾਹਾਂ ਕੱਟੀਆਂ ਸੀ ਉਹ ਲੈ ਲਾਂਗੇ। ਬੈਗ ਦੀਆਂ ਤਣੀਆਂ ਬਣਾਉਣ ਨੂੰ ਆਪਾਂ ਇਹਦੇ ਵਿੱਚੋਂ ਕੱਪੜਾ ਕੱਢਾਂਗੇ।
ਉੱਨੀ ਇੰਚ ਦਾ ਆਪਣਾ ਇੱਥੋਂ ਨਿਕਲਿਆ ਹੋਊਗਾ ਕੱਪੜਾ, ਸਾਢੇ ਅਠਾਰਾਂ ਦਾ ਵੀ ਜੇ ਨਿਕਲਿਆ ਹੋਵੇ ਵਧੀਆ ਹੀ ਆ। ਇਸ ਤਰ੍ਹਾਂ ਆਪਾਂ ਇੱਕ ਬਾਂਹ ਚੋਂ ਇੱਕ ਤਣੀ ਕੱਢ ਲਾਂਗੇ, ਦੂਜੀ ਬਾਂਹ ਚੋਂ ਦੂਜੀ ਤਣੀ ਕੱਢ ਲਾਂਗੇ। ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲਾਂਗੇ ਤੇ ਤਣੀ ਦੀ ਚੌੜਾਈ ਲੈਣੀ ਆਪਾਂ ਸਾਢੇ ਤਿੰਨ ਇੰਚ। ਸੇਮ ਆਪਾਂ ਦੂਜੀ ਤਣੀ ਦੂਜੀ ਬਾਂਹ ਚੋਂ ਕੱਢ ਲਾਂਗੇ। ਹਾਂਜੀ, ਬੈਗ ਦੀ ਕਟਿੰਗ ਹੋ ਗਈ ਆਪਣੀ, ਹੁਣ ਆਪਾਂ stitching ਕਰਦੇ ਹਾਂ। ਹਾਂਜੀ, ਜਿਹੜੀ ਆਪਾਂ ਪੱਟੀ ਕੱਟੀ ਆ, ਹੁਣ ਆਪਾਂ ਉਹਨੂੰ ਤਿਆਰ ਕਰਾਂਗੇ ਸਿਉਣ ਮਾਰ ਕੇ। ਜਿੰਨੀ ਕੁ ਚੌੜੀ ਤੁਸੀਂ ਰੱਖਣਾ ਚਾਹੁੰਦੇ ਹੋ ਉਸ ਤਰ੍ਹਾਂ ਮੋੜ ਲਿਓ ਵਿੱਚ ਨੂੰ। ਸੇਮ ਦੂਜੀ ਪੱਟੀ ਤਿਆਰ ਕਰ ਲਾਂਗੇ। ਹੁਣ ਆਪਾਂ ਬੈਗ ਦੇ ਫਰੰਟ ਪੱਲੇ ਤੇ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਸੀ ਉਹਨਾਂ ਤੇ ਇਹਨਾਂ ਨੂੰ ਅਟੈਚ ਕਰਾਂਗੇ ਬਟਨਾਂ ਵਾਲੇ ਪਾਸੇ ਇਸ ਤਰ੍ਹਾਂ। ਸੇਮ ਇਸ ਤਰ੍ਹਾਂ ਹੀ ਦੂਜੀ ਸਾਈਡ ਇਸ ਤਰ੍ਹਾਂ ਫੋਲਡ ਕਰਕੇ ਵਿੱਚ ਨੂੰ ਇਹਦੇ ਉੱਪਰ ਆਪਾਂ ਸਿਉਣ ਮਾਰ ਦਾਂਗੇ। ਸੇਮ ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਅਟੈਚ ਕਰ ਦਾਂਗੇ। ਇਸ ਤਰ੍ਹਾਂ ਜਦੋਂ ਆਪਣੀਆਂ ਪੱਟੀਆਂ ਲੱਗ ਗਈਆਂ, ਜਿਹੜਾ ਦੂਆ ਪਾਸਾ ਉਹਦੀ ਬੈਕ ਸਾਈਡ ਉੱਪਰ ਰੱਖ ਕੇ ਸਿੱਧੀ ਸਾਈਡ ਵਿੱਚ ਰੱਖ ਕੇ ਆਹ ਵਾਲੀ ਸਿਲਾਈ ਮਾਰਾਂਗੇ ਆਪਾਂ ਇੱਧਰਲੀ ਤੇ ਇਹ ਵਾਲੀ।
ਹਾਂਜੀ, ਮੈਂ ਆਲੇ ਦੁਆਲੇ ਸਿਉਣ ਮਾਰ ਲਈ, ਚਾਰੇ ਪਾਸੇ ਆਪਣੇ ਖੂੰਜੇ ਨੇ ਜਿਹੜੇ ਉਹ ਰਹਿ ਗਏ। ਹੁਣ ਆਪਾਂ ਇਹਦੇ 'ਤੇ ਸਿਉਣ ਕਿਵੇਂ ਮਾਰਨੀ ਆ? ਆ ਦੇਖੋ, ਜਿਹੜੇ ਸਿਉਣ ਹੋਣਗੀਆਂ ਦੋਨੇ, ਉਹਨਾਂ ਨੂੰ ਆਪਸ 'ਚ ਮਿਲਾ ਕੇ ਇਸ ਤਰ੍ਹਾਂ ਸਿਲਾਈ ਲਗਾ ਦਾਂਗੇ ਇਹਦੇ ਉੱਪਰ। ਹਾਂਜੀ, ਆਪਣਾ ਬੈਗ ਬਣ ਕੇ ਤਿਆਰ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਇਹਦੇ 'ਤੇ ਜਿੱਪ ਦੀ ਵੀ ਲੋੜ ਹੈ ਨਹੀਂ ਕਿ ਬਟਨ ਹੀ ਆ ਜਾਂਦੇ ਆ। ਇਹਨਾਂ ਨੂੰ ਹੀ ਆਪਾਂ ਬੰਦ ਕਰਕੇ ਇਹਦੇ 'ਚ ਕੱਪੜੇ ਪਾ ਕੇ ਰੱਖ ਸਕਦੇ ਹਾਂ। ਇਹ ਆਪਣੀਆਂ ਤਣੀਆਂ ਆ ਗਈਆਂ। ਜੇ video ਵਧੀਆ ਲੱਗੀ ਹੋਈ ਤਾਂ video ਨੂੰ ਲਾਈਕ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਧੰਨਵਾਦ।